ਸਰ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹਾਂ ਜੀ, ਇਹ ਦੱਸੋ ਜੀ, ਜਿਹੜੇ ਵੋਟ ਹੋਣੇ ਆ, ਇੱਕ ਗੋਗੀ ਐਮਐਲਏ ਮਰਿਆ ਤੇ ਉਹ ਪੱਛਮੀ ਇਲਾਕੇ ਦੇ ਵੋਟ ਹੋਣੇ ਆ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਦੱਸੋ, ਪੂਰੇ ਲੁਧਿਆਣੇ ਦੇ ਪੋਸਟਰ ਨਾ ਲੱਖਾਂ ਕਰੋੜਾਂ ਰੁਪਏ ਦੇ ਪੋਸਟਰ ਲਵਾ ਦੇ, ਇਹ ਗਰੀਬ ਬੰਦੇ ਬਾਰੇ ਕੀ ਸੋਚਣਾ ਨਹੀਂ? ਸਰ ਜੀ, ਗਰਮੀ ਦਾ ਬਹੁਤ ਦੇਖੀ ਜਾਵੇ, ਲੋਕਾਂ ਨੂੰ ਪਰੇਸ਼ਾਨ ਬਹੁਤ ਕਰਿਆ ਜਾ ਰਿਹਾ ਜੀ, ਕਿਉਂਕਿ ਹਰ ਪਾਸੇ ਇਹਨਾਂ ਨੇ ਆਪਦੇ ਵੋਟਾਂ ਕਰਕੇ ਜਾਮ ਲਾਏ ਆ। ਪਬਲਿਕ ਇੰਨੀ ਪਰੇਸ਼ਾਨ ਹੋ ਰਹੀ ਜਿਹਦਾ ਕੋਈ ਅੰਤ ਨਹੀਂ। ਜਿਹੜਾ ਆਟੋ ਵਾਲਾ ਸ਼ਾਮ ਨੂੰ 700 ਰੁਪਏ ਘਰੇ ਲੈ ਕੇ ਜਾ, ਉਹ ਬੰਦਾ ਸ਼ਾਮ ਨੂੰ 100 ਰੁਪਏ ਲੈ ਕੇ ਜਾਂਦਾ ਪਿਆ।
ਜੀ।
ਇਹ ਹਾਲਾਤਾਂ 'ਚ ਦੱਸੋ ਜੀ, ਆਮ ਆਦਮੀ ਪਾਰਟੀ ਦਾ ਬਣੂਗਾ ਕੀ? ਸਰ ਜੀ, ਕੋਈ ਕਿਸੇ ਦੇ ਘਰੇ ਕੋਈ ਜਿਹੜੇ ਬੰਦੇ ਮੰਗਾਉਂਦੇ ਪਏ ਆ, ਇਹ ਸਾਰੇ ਆਪਦੇ 5-500 ਰੁਪਏ ਦੇ ਕੇ ਮੰਗਾਉਂਦੇ ਪਏ ਆ। ਕੋਈ ਇੱਥੇ ਲੋਕਲ ਬੰਦਾ ਨਹੀਂ ਹੈਗਾ ਜਿਹੜੇ ਇਹਨਾਂ ਦਾ ਸ਼ਾਮਾਂ ਲੈਣਾ ਦੇ ਨਾਲ। ਲੁਧਿਆਣੇ ਦੇ ਸੜਕਾਂ ਦਾ ਹਾਲ ਦੇਖ ਲਓ ਤੁਸੀਂ ਜੀ, ਆਟੋ ਦੇ ਬੈਠੇ ਹੋ, ਜੇ ਇੱਥੋਂ ਮਾੜੀ ਬ੍ਰੇਕ ਨਾ ਮਾਰੀ, ਆਟੋ ਪਲਟੀ ਜਾਊਗਾ।
ਜੀ।
ਇੱਥੋਂ ਤੁਸੀਂ ਦੱਸੋ ਜੀ, ਵਿਕਾਸ ਕਾਹਦਾ ਹੋ ਰਿਹਾ ਜੀ?
ਤੁਸੀਂ ਦੋਸਤੋ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਜਲੰਧਰ ਜਿਹੜਾ ludhiana west ਦੇ ਹਾਲਾਤ ਆ। ਤੁਸੀਂ ਦੇਖੇ ਠੇਕੇ ਦੇ ਉੱਤੇ ਕਿੱਦਾਂ ਲਾਈਟਾਂ ਜਗ ਰਹੀਆਂ ਸੀ, ਪਰ ਰੋਡ ਦੇ ਉੱਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਉਹ ਹਨੇਰਾ ਦੇਖਣ ਨੂੰ ਮਿਲਿਆ। ਤੇ ਹੁਣ ਦੋਸਤੋ ਅਸੀਂ ਵੈਸਟ ਏਰੀਆ ਦੇ ਵਿੱਚ ludhiana ਘੁੰਮ ਰਹੇ ਹਾਂ ਤੇ ਲਗਾਤਾਰ ਜਿਹੜਾ ਵਾ ਹਰੇਕ ਪਾਰਟੀ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਹੁਣ ਅਸੀਂ ਆਟੋ ਦੇ ਵਿੱਚ ਘੁੰਮ ਰਹੇ ਹਾਂ ਤੇ ਅੰਕਲ ਦੇ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਜਿਹੜਾ ਮਾਹੌਲ ਜਲੰਧਰ ਵੈਸਟ ਤੋਂ ਬਾਅਦ ਜਿਹੜਾ ਉਹ ludhiana west ਦਾ ਜਿਹੜਾ ਬਣਿਆ ਹੋਇਆ ਵਾ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਅੰਕਲ, ਕਿਵੇਂ ਦਾ ਜਿਹੜਾ ਮਾਹੌਲ ਬਣਿਆ ਪਿਆ ਇਲੈਕਸ਼ਨਾਂ ਨੂੰ ਲੈ ਕੇ? ਕਾਫੀ ਗਰਮੀ ਦੇਖੀ ਜਾ ਰਹੀ ਹੈ ਇੱਥੇ।
ਸਰ ਜੀ, ਗਰਮੀ ਦਾ ਬਹੁਤ ਦੇਖੀ ਜਾਵੇ, ਲੋਕਾਂ ਨੂੰ ਪਰੇਸ਼ਾਨ ਬਹੁਤ ਕਰਿਆ ਜਾ ਰਿਹਾ ਜੀ, ਕਿਉਂਕਿ ਹਰ ਪਾਸੇ ਇਹਨਾਂ ਨੇ ਆਪਦੇ ਵੋਟਾਂ ਕਰਕੇ ਜਾਮ ਲਾਏ ਆ। ਪਬਲਿਕ ਇੰਨੀ ਪਰੇਸ਼ਾਨ ਹੋ ਰਹੀ ਜਿਹਦਾ ਕੋਈ ਅੰਤ ਨਹੀਂ। ਆਟੋ ਵਾਲਿਆਂ ਨੂੰ ਕੋਈ ਸਵਾਰੀ ਨਹੀਂ ਮਿਲੀ, ਜਿਹੜੀ ਸਵਾਰੀ ਮਿਲਦੀ ਹੈ ਰਸਤੇ ਉਤਰ ਜਾਂਦੀ ਹੈ। ਸਵਾਰੀ ਕਹਿੰਦੀ, ਹਮ तो रास्ते में पहुंचे नहीं, हम मंजिल पहुंचे नहीं, आपको ਪੈਸੇ ਕਹਾਂ ਦੇ? ਜਿਹੜਾ ਆਟੋ ਵਾਲਾ ਸ਼ਾਮ ਨੂੰ 700 ਰੁਪਏ ਘਰੇ ਲੈ ਕੇ ਜਾ, ਉਹ ਬੰਦਾ ਸ਼ਾਮ ਨੂੰ 100 ਰੁਪਏ ਲੈ ਕੇ ਜਾਂਦਾ ਪਿਆ। ਇਹ ਹਾਲਾਤਾਂ 'ਚ ਦੱਸੋ ਜੀ, ਆਮ ਆਦਮੀ ਪਾਰਟੀ ਦਾ ਬਣੂਗਾ ਕੀ? ਇਹ ਕਹਿੰਦੇ ਗਰੀਬੀ ਦੂਰ ਕਰਨੀ ਆ, ਤਾਂ ਗਰੀਬਾਂ ਨੂੰ ਹਟਾਉਣ ਤੇ ਲੱਗੇ ਪਿਆ। ਇਸ ਲਈ ਤੁਸੀਂ ਵਿਚਾਰ ਦੱਸੋ ਜੀ, ਹਾਂ ਕੀ ਕਰਨਾ ਚਾਹੀਦਾ ਇਹਨਾਂ ਦੇ ਵਾਸਤੇ?
ਤੇ ਅੰਕਲ, ਮੈਂ ਇਹ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ। ਹੁਣ ਦੇਖੋ, ਇਹ ਘਰ ਘਰ ਜਾ ਕੇ ਕਿਸੇ ਰੇਹੜੀ ਤੋਂ ਚਾਹ ਪੀਂਦੇ ਵੇ, ਕੋਈ ਛੱਲੀਆਂ ਖਾ ਰਿਹਾ ਪਿਆ, ਲੋਕਾਂ ਦੇ ਘਰਾਂ 'ਚ ਵੜ ਰਹੇ, ਰਸੋਈਆਂ ਦੇ ਵਿੱਚ, ਤੁਹਾਨੂੰ ਬਾਅਦ 'ਚੋਂ ਲੱਭਦਾ ਕੋਈ ਬੰਦਾ ਏਦਾਂ?
ਸਰ ਜੀ, ਕੋਈ ਕਿਸੇ ਦੇ ਘਰੇ ਕੋਈ ਜਿਹੜੇ ਬੰਦੇ ਮੰਗਾਉਂਦੇ ਪਏ ਆ, ਇਹ ਸਾਰੇ ਆਪਦੇ 5-500 ਰੁਪਏ ਦੇ ਕੇ ਮੰਗਾਉਂਦੇ ਪਏ ਆ। ਕੋਈ ਇੱਥੇ ਲੋਕਲ ਬੰਦਾ ਨਹੀਂ ਹੈਗਾ ਜਿਹੜੇ ਇਹਨਾਂ ਦਾ ਸ਼ਾਮਾਂ ਲੈਣਾ ਦੇ ਨਾਲ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਆਪਦੇ ਹਿਸਾਬ ਨਾਲ ਕੀਤਾ ਜੀ, ਹਾਂਜੀ ਐਸੇ ਹੈ ਜੀ, ਵੈਸੇ ਹੈ ਜੀ, ਹਮ ਇਹ ਕਰਾਂਗੇ, ਉਹ ਕਰਾਂਗੇ। ਅੱਜ ਤੱਕ ਇਸ ਤਰ੍ਹਾਂ ਕੁਝ ਨਹੀਂ ਹੋਇਆ ਲੁਧਿਆਣੇ ਦੇ ਵਿੱਚ।
ਜੀ।
ਲੁਧਿਆਣੇ ਦੇ ਸੜਕਾਂ ਦਾ ਹਾਲ ਦੇਖ ਲਓ ਤੁਸੀਂ ਜੀ, ਆਟੋ ਦੇ ਬੈਠੇ ਹੋ, ਜੇ ਇੱਥੋਂ ਮਾੜੀ ਬ੍ਰੇਕ ਨਾ ਮਾਰੀ, ਆਟੋ ਪਲਟੀ ਜਾਊਗਾ।
ਜੀ।
ਇੱਥੋਂ ਤੁਸੀਂ ਦੱਸੋ ਜੀ, ਵਿਕਾਸ ਕਾਹਦਾ ਹੋ ਰਿਹਾ ਜੀ? ਇੱਕ ਪਾਸੇ ਕਹਿੰਦਾ ਗ੍ਰੀਨ ਸਿਟੀ, ਕਲੀਨ ਸਿਟੀ ludhiana, ਇਹ ਕਾਹਦੀ ਗ੍ਰੀਨ ਹੈ ਤੇ ਕਾਹਦੀ ਕਲੀਨ ਹੈ?
ਤੇ ਤੁਸੀਂ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਜਿਹੜੇ ਆਮ ਆਦਮੀ ਪਾਰਟੀ ਦੇ ਬੋਰਡ ਲੱਗੇ ਹੋਏ ਆ, ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ।
ਜਿੰਨੇ
ਤੁਸੀਂ ਦੇਖ ਸਕਦੇ ਹੋ ਠੇਕੇ ਦੇ ਬਾਹਰ ਇੰਨੀਆਂ ਲਾਈਟਾਂ ਲੱਗੀਆਂ ਤੇ ਰੋਡ ਤੇ ਇੰਨੀਆਂ ਲਾਈਟਾਂ ਨਹੀਂ ਹੋਣਗੀਆਂ ਜਿੰਨੀਆਂ ਠੇਕੇ ਦੇ ਬਾਹਰ ਲੱਗੀਆਂ ਹੋਈਆਂ। ਤੇ ਨਾ ਗੁੱਸਾ ਨਾ ਹੰਕਾਰ, ਕੰਮ ਹੋਣਗੇ ਲਗਾਤਾਰ। ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ਅਸੀਂ ਜਿਹੜਾ ਐਡਵਰਟਾਈਜ਼ਮੈਂਟ ਜਿਹੜੀ ਨਹੀਂ ਕਰਾਂਗੇ, ਕਿ ਪਹਿਲਾਂ ਇਲਜ਼ਾਮ ਲਗਾਏ ਜਾਂਦੇ ਸੀ ਕਿ ਬਾਕੀ ਪਾਰਟੀਆਂ ਜਿਹੜੀਆਂ ਫੋਟੋਆਂ ਲਵਾਉਂਦੀਆਂ ਆਪਣੀਆਂ ਬੈਨਰਾਂ ਤੇ ਫੋਟੋਆਂ, ਪਰ ਹੁਣ ਆਮ ਆਦਮੀ ਪਾਰਟੀ ਦੇ ਬੋਰਡ ਦੇਖ ਸਕਦੇ ਹੋ ਤੁਸੀਂ, ਜਗ੍ਹਾ ਜਗ੍ਹਾ ਉਹ ਲੱਗੇ ਹੋਏ ਆ। ਅੰਕਲ, ਕੀ ਕਹਿਣਾ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਕਹਿੰਦੀ ਵਿਕਾਸ ਹੀ ਬੜਾ ਕਰਤਾ ਸੀ ਪੰਜਾਬ?
ਸਰ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹਾਂ ਜੀ, ਇਹ ਦੱਸੋ ਜੀ, ਜਿਹੜੇ ਵੋਟ ਹੋਣੇ ਆ, ਇੱਕ ਗੋਗੀ ਐਮਐਲਏ ਮਰਿਆ ਤੇ ਉਹ ਪੱਛਮੀ ਇਲਾਕੇ ਦੇ ਵੋਟ ਹੋਣੇ ਆ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਦੱਸੋ, ਪੂਰੇ ਲੁਧਿਆਣੇ ਦੇ ਪੋਸਟਰ ਨਾ ਲੱਖਾਂ ਕਰੋੜਾਂ ਰੁਪਏ ਦੇ ਪੋਸਟਰ ਲਵਾ ਦੇ, ਇਹ ਗਰੀਬ ਬੰਦੇ ਬਾਰੇ ਕੀ ਸੋਚਣਾ ਨਹੀਂ?
ਜੀ।
ਜਿਹੜਾ ਬੰਦਾ ਇੱਕ ਤਾਜ਼ੀ ਕਮਾ ਕੇ ਖਾਣਾ ਵਾਲਾ ਜੀ। ਹੁਣ ਸਰ ਜੀ, ਮੈਂ ਆਪਦੇ ਤੇ ਲਾਉਣਾ ਜੀ।
ਜੀ।
ਮੇਰੀ ਆਟੋ ਦੀ ਕਿਸ਼ਤ 9000 ਆ ਮਹੀਨਾ ਜੀ।
ਜੀ।
300 ਰੁਪਏ ਮੇਰੀ ਆਟੋ ਦੀ ਕਿਸ਼ਤ ਪਰ ਡੇ ਹੈ ਜੀ। ਠੀਕ ਹੈ ਜੀ। ਮੈਂ ਆਪਦੇ ਘਰੇ ਜਾ ਕੇ ਸ਼ਾਮ ਨੂੰ 200 ਰੁਪਏ ਦੇਣਾ ਵਾ।
ਜੀ।
ਉਹਦੇ ਮੈਂ ਦੱਸੋ ਜੀ, ਆਪਦਾ ਗੁਜ਼ਾਰਾ ਕਿੱਦਾਂ ਕਰੂੰਗਾ? ਆਪਦੇ ਬੱਚਿਆਂ ਨੂੰ ਕਿੱਥੋਂ ਪਾਲੂੰਗਾ? ਕੱਲ ਨੂੰ ਜੇ ਮੇਰੀ ਘਰ ਵਾਲੀ ਗਲਤ ਨਿਕਲਦੀ ਆ, ਉਹਨੂੰ ਮੈਂ ਪੈਸੇ ਨਹੀਂ ਦਿੰਦਾ।
ਜੀ।
ਠੀਕ ਹੈ ਜੀ। ਮੈਂ ਆਪਦੀ ਘਰ ਵਾਲੀ ਤੇ ਇਲਜ਼ਾਮ ਲਾਉਂਦਾ ਵੀ ਹਾਂ ਵੀ ਤੂੰ ਗਲਤ ਆ, ਉਹ ਗਲਤ ਆਪੇ ਜਾਊਗੀ ਜਦੋਂ ਮੈਂ ਘਰੇ ਪੈਸੇ ਨਹੀਂ ਦੇਣੇ ਤਾਂ।
ਜੀ, ਤੁਸੀਂ ਦੋਸਤੋ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਜਲੰਧਰ ਜਿਹੜਾ ludhiana west ਦੇ ਹਾਲਾਤ ਆ। ਤੁਸੀਂ ਦੇਖੇ ਠੇਕੇ ਦੇ ਉੱਤੇ ਕਿੱਦਾਂ ਲਾਈਟਾਂ ਜਗ ਰਹੀਆਂ ਸੀ, ਪਰ ਰੋਡ ਦੇ ਉੱਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਉਹ ਹਨੇਰਾ ਦੇਖਣ ਨੂੰ ਮਿਲਿਆ। ludhiana west ਦੇ ਵਿੱਚ ਅਸੀਂ ਇਸ ਟਾਈਮ ਘੁੰਮ ਰਹੇ ਹਾਂ ਤੇ ਆਟੋ ਦੇ ਵਿੱਚ ਅਸੀਂ ਅੰਕਲ ਦੇ ਨਾਲ ਗੱਲਬਾਤ ਵੀ ਕਰ ਰਹੇ ਹਾਂ। ਅੰਕਲ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਰੋਡ ਦੇ ਹਾਲਾਤ ਕੈਸੇ ਬਣੇ ਹੋਏ, ਹਨੇਰਾ ਪੂਰਾ, ਸੜਕ ਟੁੱਟੀ ਹੋਈ।
ਦੇਖੋ ਸਰ ਜੀ, ਜੇ ਕਿਤੇ ਵੀ ਰੋਡ ਟੁੱਟੀ ਹੈ ਸਰ ਜੀ, ਜੇ ਮੈਂ ਬ੍ਰੇਕ ਨਾ ਲਾਉਂ, ਤੁਸੀਂ ਮੇਰੇ ਨਾਲ ਬੈਠੇ ਹੋ।
ਜੀ।
ਠੀਕ ਹੈ ਜੀ, ਆਟੋ ਪਲਟੂਗਾ, ਆਟੋ ਪਲਟੂਗਾ, ਤੁਸੀਂ ਵੀ ਤੁਹਾਨੂੰ ਹੀ ਸੱਟ ਲੱਗੂਗੀ, ਮੈਨੂੰ ਹੀ ਲੱਗੂਗੀ।
ਜੀ।
ਠੀਕ ਹੈ, ਮੇਰੇ ਆਟੋ ਦਾ ਵੀ ਨੁਕਸਾਨ ਹੋਊਗਾ। ਤੇ ਜਿਹੜੇ ਮੇਰੇ ਵਾਸਤੇ ਇੱਕ ਘਰੇ ਸ਼ਾਮ ਨੂੰ ਰੋਟੀ ਵਾਸਤੇ ਪੈਸੇ ਨਹੀਂ ਹੈਗੇ, ਮੈਂ ਉੱਥੇ ਆਟੋ ਦੀ ਰਿਪੇਅਰ ਕਿੱਥੋਂ ਕਰਾ ਲੂੰਗਾ, ਇਹ ਦੱਸੋ ਮੈਨੂੰ ਤੁਸੀਂ।
ਤੇ ਹੁਣ ਦੇਖ ਸਕਦੇ ਹੋ ਲਗਾਤਾਰ ਅੰਕਲ ਦਾ ਵੀ ਇਹੀ ਕਹਿਣਾ ਹੈ, ਸਾਰੀਆਂ ਪਾਰਟੀਆਂ ਜਿਹੜੀਆਂ ਝੂਠੀਆਂ ਵਾ ਤੇ ਸਾਰੇ ਪਾਰਟੀਆਂ ਜਿਹੜੀਆਂ ਲਾਰੇ ਲਾਉਂਦੀਆਂ। ਦੁਬਾਰਾ ਹੋਰ ਵੀ ਇਲਾਕੇ ਦੇ ਵਿੱਚ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਲੋਕਾਂ ਦਾ ਕੀ ਕਹਿਣਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।